ਹੈਲੋ ਗਾਇਜ਼, ਕਿਵੇਂ ਤੁਸੀਂ ਸਾਰੇ ਜਾਣੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ। ਕੱਲ ਬਹੁਤ ਜ਼ਿਆਦਾ ਮੀਂਹ ਆਇਆ ਸੀ, ਬਹੁਤ ਹਨੇਰੀ ਸੀ, ਮਿੱਟੀ ਘੱਟਾ ਬਹੁਤ ਪੈ ਰਿਹਾ ਸੀ, ਜਿਹਦੇ ਕਰਕੇ ਸਾਨੂੰ ਨੀਚੇ ਵੀ ਸਫਾਈ ਕਰਦੇ ਨੂੰ ਬਹੁਤ ਟਾਈਮ ਲੱਗ ਗਿਆ। ਲਗਭਗ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ। ਦੇਖ ਸਕਦੇ ਹੋ ਤੁਸੀਂ, ਹੁਣ ਤਾਂ ਬਹੁਤ ਸਾਫ਼ ਕਰਤਾ ਸੀ, ਪਰ ਬਹੁਤ ਮਿੱਟੀ ਮਿੱਟੀ ਘੱਟਾ ਹੋਇਆ ਹੋ ਰਿਹਾ ਸੀਗਾ। ਤੇ ਹੁਣ ਆਪਾਂ ਕਰਾਂਗੇ ਗਾਇਜ਼ ਉੱਪਰ ਵਾਲੇ ਕਮਰਿਆਂ ਦੀ ਸਫਾਈ। ਤੁਹਾਨੂੰ ਦਿਖਾਉਂਗੀ, ਬਣਿਆ ਰਹੋ ਬਲੌਗ ਦੇ ਐਂਡ ਤੱਕ। ਕਿੰਨਾ ਜ਼ਿਆਦਾ ਮਿੱਟੀ ਘੱਟਾ ਆਇਆ ਸੀ, ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਚਲੋ ਫਿਰ ਆਪਾਂ ਚੱਲਦੇ ਹਾਂ ਉੱਪਰ ਕਮਰਿਆਂ 'ਚ, ਤੁਹਾਨੂੰ ਦਿਖਾਉਣੀ ਆ ਕਿੰਨੀ ਜ਼ਿਆਦਾ ਮਿੱਟੀ ਹਨਾ ਆ ਰਹੀ ਸੀਗੀ। ਬਹੁਤ ਹਨੇਰੀ ਆਈ ਸੀਗੀ ਕੱਲ। ਦੇਖੋ ਤੁਸੀਂ ਕੀ ਹਾਲ ਹੋ ਗਿਆ ਉੱਪਰਲੇ ਦਾ, ਦੇਖਿਓ ਇੰਨਾ ਜ਼ਿਆਦਾ ਮਿੱਟੀ ਘੱਟਾ। ਦੇਖਿਓ ਤੁਸੀਂ, ਹਜੇ ਵੀ ਪੂਰੇ ਬੱਦਲ ਜਿਹੇ ਛਾ ਰਹੇ ਨੇ, ਕੋਈ ਪਤਾ ਨਹੀਂ ਹੈਗਾ ਕਦੋਂ ਮੀਂਹ ਆ ਜੇ। ਪਰ ਸਫਾਈ ਕਰਨੀ ਤਾਂ ਜ਼ਰੂਰੀ ਹੈ ਨਾ। ਚਲੋ ਫਿਰ ਗਾਇਜ਼, ਆਪਾਂ ਆ ਚੁੱਕੇ ਹਾਂ ਕਮਰਿਆਂ 'ਚ। ਦੇਖੋ ਤੁਸੀਂ ਕਿੰਨਾ ਜ਼ਿਆਦਾ ਬੁਰਾ ਹਾਲ ਹੋ ਗਿਆ ਕਮਰਿਆਂ ਦਾ। ਤੇ ਕੱਲ ਮੈਂ ਗਲਤੀ ਨਾਲ ਮੇਰੇ ਤੋਂ ਨਾ ਦੋਨੇ ਡੋਰ ਕਮਰਿਆਂ ਦੇ ਖੁੱਲੇ ਰਹਿ ਗਏ, ਜਿਹਦੇ ਕਰਕੇ ਕਮਰਿਆਂ ਦੇ ਵਿੱਚ ਵੀ ਬੁਰਾ ਹਾਲ ਹੋ ਗਿਆ। ਜਿਹੜੀ ਮੇਰੀ ਲੇਡੀਜ਼ ਦੇਖ ਰਹੀਆਂ ਨੇ ਵੀਡੀਓ ਨੂੰ, ਉਹ ਸਮਝ ਸਕਦੀਆਂ ਨੇ ਮੇਰੀ ਪੋਜੀਸ਼ਨ ਕੀ ਹੋ ਰਹੀ ਹੈ ਹੁਣ। ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਹੈਗਾ, ਆਹ ਵੇਖੋ। ਤੇ ਹੁਣ ਆਪਾਂ ਕਰਾਂਗੇ ਉੱਪਰ ਕਮਰੇ ਦੀ ਸਫਾਈ। ਆਹ ਸਾਡਾ ਮਨੀ ਪਲਾਂਟ ਹੈਗਾ ਜੀ। ਗਰਮੀਆਂ ਦੇ ਵਿੱਚ ਇਹ ਬਹੁਤ ਉੱਪਰ ਤੱਕ ਚੜ ਗਿਆ ਸੀਗਾ, ਸੇਕ ਦੇ ਕਾਰਨ ਨਾ ਇਹ ਮੱਚ ਗਿਆ ਸਾਰਾ, ਇਸ ਕਰਕੇ ਇੰਨਾ ਕੁ ਰਹਿ ਗਿਆ ਇਹ। ਤੇ ਚਲੋ ਫਿਰ ਆਪਾਂ ਕਰਦੇ ਹਾਂ ਕਮਰਿਆਂ ਦੀ ਸਫਾਈ। ਬਣੇ ਰਹੋ ਮੇਰੇ ਬਲੌਗ ਤੱਕ, ਇਹ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਚਲੋ ਫਿਰ ਆਪਾਂ ਕਰਦੇ ਹਾਂ ਸ਼ੁਰੂ।
ਦੇਖੋ ਜੀ, ਹਜੇ ਮੈਂ ਸਿਰਫ ਝਾੜੂ ਮਾਰਿਆ ਸੀ, ਝਾੜੂ ਮਾਰ ਕੇ ਮਤਲਬ ਸਾਰੀ ਸਾਫ ਸਫਾਈ ਐਵੇਂ ਝੱਕ ਤਰ ਕਰਕੇ ਸਾਰੀ ਝਾੜੂ ਮਾਰਿਆ ਸੀ ਤੇ ਰੱਬ ਨੇ ਕਰਤਾ ਕੰਮ ਖਰਾਬ, ਪਿਆ ਤਾਂ ਮੀਂਹ। ਦੇਖੋ, ਸਾਡੇ ਇੱਥੇ ਤੱਕ ਪਾਣੀ ਆ ਗਿਆ, ਦੇਖ ਸਕਦੇ ਹੋ। ਮਤਲਬ ਮੈਨੂੰ ਰੱਬ ਦੀ ਕਦੇ ਕਦੇ ਨਾ ਗੱਲਾਂ ਨਹੀਂ ਸਮਝ ਆਉਂਦੀਆਂ ਵੀ ਉਹ ਚਾਹੁੰਦੇ ਕੀ ਨੇ। ਵੀ ਕੱਲ ਤਾਂ ਤੁਸੀਂ ਇੰਨੀ ਹਨੇਰੀ ਤੇ ਤੂਫਾਨ ਪਾਇਆ, ਤੁਸੀਂ ਹਫ਼ਤਾ ਰੁਕ ਜਾਂਦੇ, ਅਸੀਂ ਸਾਫ ਸਫਾਈ ਕਰ ਲੈਂਦੇ। ਦੇਖਿਓ ਤੁਸੀਂ ਕਿੰਨਾ ਤੇਜ਼ ਮੀਂਹ ਆ ਰਿਹਾ ਹੈਗਾ ਤੇ ਕਾਲੀ ਘਟਾ ਵੀ ਬਹੁਤ ਸਾਰੀ ਹੈ। ਮੈਨੂੰ ਲੱਗਦਾ ਦੋ ਚਾਰ ਘੰਟੇ ਤਾਂ ਨਹੀਂ ਹਟਦਾ ਇਹ ਮੀਂਹ, ਪਰ ਸਫਾਈ ਤਾਂ ਫਿਰ ਵੀ ਹੁਣ ਜਦੋਂ ਲੱਗ ਗਏ ਤਾਂ ਛੱਡਦੇ ਤਾਂ ਹੈ ਨਹੀਂ, ਕਰਾਂਗੇ ਤਾਂ ਸਾਰੀ। ਜਿਹੜੀਆਂ ਲੇਡੀਜ਼ ਇਹ ਵੀਡੀਓਜ਼ ਦੇਖ ਰਹੀਆਂ ਨੇ, ਉਹ ਸਮਝ ਸਕਦੇ ਨੇ ਮੇਰੀ ਕੰਡੀਸ਼ਨ ਨੂੰ। ਜਦੋਂ ਆਪਾਂ ਸਫਾਈ ਕਰਨੀ ਸ਼ੁਰੂ ਕਰ ਦਈਏ ਤੇ ਵਿੱਚ ਮੀਂਹ ਪੈ ਜੇ, ਆਹ ਕੁਛ ਹੋ ਜੇ, ਤਾਂ ਕੀ ਹਨਾ ਮਹਿਸੂਸ ਕਰ ਹੋ ਸਕਦਾ ਆਪਾਂ ਨੂੰ, ਬਹੁਤ ਔਖਾ ਗਾ। ਤੇ ਹੁਣ ਦੇਖੋ ਤੁਸੀਂ, ਸਾਰਾ ਇੱਥੇ ਚਿੱਕੜ ਹੋ ਗਿਆ, ਜਿਹੜਾ ਇੱਥੇ ਰੇਤਾ ਕੱਲ ਹਨੇਰੀ ਕਰਕੇ ਹੋਇਆ ਸੀ। ਤੇ ਇਹ ਤਾਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਹੀ ਸੀ। ਉਧਰਲੇ ਕਮਰੇ 'ਚ ਆਪਾਂ ਝਾੜੂ ਮਾਰਤਾ ਤੇ ਹੁਣ ਆਈ ਇਸ ਰੂਮ ਦੀ ਵਾਰੀ, ਇਸ ਰੂਮ ਦੇ ਵੀ ਸ਼ੁਰੂਆਤ। ਤੇ ਚਲੋ ਫਿਰ ਆ ਜਾਓ, ਰੱਬ ਵੀ ਕੰਮ ਕਰੀ ਜਾਂਦਾ ਜਿਹੜਾ, ਉਹਨੂੰ ਕਰਨ ਦਿਓ। ਦੇਖਦੇ ਆ ਕਿੰਨਾ ਕੁ ਟਾਈਮ ਮੀਂਹ ਪਾਉਂਦਾ ਗਾ। ਮੈਂ ਤਾਂ ਬਸ ਇਹੀ ਚਾਹੁੰਦੀ ਹਾਂ ਵੀ ਬਸ ਜਿੰਨਾ ਕੁ ਪਾਤਾ ਉਨਾ ਕੁ ਬਹੁਤ ਆ, ਹੁਣ ਇਹ ਤੋਂ ਅੱਗੇ ਨਾ ਪਾਵੇ, ਤਾਂ ਕਿ ਮੇਰੀ ਜਿਹੜੀ ਸਫਾਈ ਉਹ ਛੇਤੀ ਛੇਤੀ ਨਿਬੜ ਜੇ। ਤੇ ਵੰਸ਼ ਥੱਲੇ ਖੇਡ ਰਹੀ ਸੀਗੀ, ਉਹਦੀ ਬੂਆ ਆਈ ਹੋਈ ਸੀ ਖੇਡਣ ਵਾਸਤੇ, ਤਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਟਾਈਮ ਮਿਲ ਗਿਆ ਉੱਪਰ ਜਾ ਕੇ ਸਫਾਈ ਕਰਨ ਦਾ। ਕੁਛ ਮੰਮਾ ਬੈਠੇ ਵੀ ਖੇਡੀ ਜਾਂਦੇ ਸੀ ਉਹਦੇ ਨਾਲ। ਤੇ ਚਲੋ ਫਿਰ ਤੁਹਾਨੂੰ ਥੱਲੇ ਜਾ ਕੇ ਵੀ ਦਿਖਾਵਾਂਗੇ ਵੰਸ਼ੂ ਕੀ ਕਰਦੀ ਆ।
ਅੱਜ ਫਿਰ ਆਪਾਂ ਕਰਦੇ ਆ ਸਟਾਰਟ ਸਫਾਈ ਇਧਰਲੇ ਰੂਮ ਦੀ। ਪੋਚਾ ਸਾਰਾ ਮੈਂ ਇਕੱਠਾ ਲਾਉਣੀ ਹੁੰਦੀ ਹਾਂ, ਇੱਕ ਇੱਕ ਕਮਰੇ ਦੇ ਵਿੱਚ ਪੋਚਾ ਨਹੀਂ ਲਾਉਂਦੇ ਹੁੰਦੇ। ਤੇ ਪਹਿਲਾਂ ਫਿਰ ਇੱਥੋਂ ਸਾਰੀ ਚੱਕਤਰ ਕਰਾਂਗੇ, ਮੰਜੇ ਵਗੈਰਾ ਸੈੱਟ ਕਰਾਂਗੇ। ਤੇ ਇਹ ਹੈਗੀ ਹੈ ਜੀ ਸਾਡੀ ਅਲਮਾਰੀ ਦਾ ਬਾਕਸ, ਇਹ ਅਸੀਂ ਸਾਈਡ ਤੇ ਹੀ ਰੱਖਤਾ ਸੀ, ਕਈ ਵਾਰ ਲੋੜ ਪੈ ਜਾਂਦੀ ਹੈਗੀ ਤਾਂ ਕਰਕੇ। ਤੇ ਹੋਰ ਵੀ ਜਿਹੜੀਆਂ ਵੀ ਚੀਜ਼ਾਂ ਆਉਂਦੀਆਂ ਨੇ, ਜਿਵੇਂ ਸਾਡਾ ਏਸੀ ਦੇ ਬਾਕਸਿਸ ਆ ਰਹੇ ਨੇ, ਉਹ ਸਾਡਾ ਐਲ ਸੀ ਡੀ ਦਾ ਬਾਕਸ ਪਿਆ ਹੈਗਾ। ਤੇ ਵੀ ਬਹੁਤ ਹੈ ਨਾ, ਇਹਦੇ ਨਾਲ ਕੁਛ ਨਾ ਕੁਛ ਪੈ ਜਾਂਦਾ, ਬਹੁਤ ਵਧੀਆ ਰਹਿੰਦੇ ਆ ਇਹ। ਤੇ ਚਲੋ ਫਿਰ ਆਪਾਂ ਕਰਦੇ ਸਟਾਰਟ।
ਚੁੱਕੀ ਹੈ ਸਫਾਈ ਕੰਪਲੀਟ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ। ਤੇ ਅੱਜ ਫਿਰ ਤੁਹਾਨੂੰ ਕਮਰੇ ਦਿਖਾਈਏ। ਆਹ ਦੇਖੋ, ਕਮਰੇ ਵੀ ਤਿਆਰ, ਮਤਲਬ ਸਫਾਈ ਹੋ ਗਈ ਕਮਰਿਆਂ ਦੀ। ਤੇ ਇੱਧਰਲੀ ਸਾਈਡ ਵੀ ਮੈਂ ਸਾਰੀ ਸੈਟਿੰਗ ਕਰਕੇ ਚੀਜ਼ਾਂ ਰੱਖਤੀਆਂ ਸੀ। ਠੀਕ ਆ, ਦੇਖ ਸਕਦੇ ਹੋ। ਤੇ ਦੇਖੋ, ਜਦੋਂ ਮੈਂ ਸਫਾਈ ਸ਼ੁਰੂ ਕੀਤੀ ਸੀ ਕਿੰਨਾ ਤੇਜ਼ ਮੀਂਹ ਪੈਣ ਲੱਗ ਗਿਆ, ਤੇ ਹੁਣ ਦੇਖਿਓ ਧੁੱਪ, ਬਹੁਤ ਗਰਮੀ ਹੋ ਗਈ। ਤੇ ਹੈ ਜੀ ਮੇਰੀ ਸਫਾਈ ਲਗਭਗ ਪੂਰੀ ਇੱਧਰੋਂ ਹੋ ਗਈ, ਬਟ ਨੀਚੇ ਹਜੇ ਪੌੜੀਆਂ ਰਹਿੰਦੀਆਂ ਨੇ, ਪੌੜੀਆਂ ਕਰੂੰਗੀ ਇਹ ਤੋਂ ਬਾਅਦ। ਨੀਚੇ ਕਿਸੇ ਨੂੰ ਦਿਖਾਉਣੀ ਆ ਮੈਂ ਵੰਸ਼ੂ ਕੀ ਕਰਦੀ ਆ। ਬਹੁਤ ਟਾਈਮ ਹੋ ਗਿਆ ਮੈਨੂੰ ਉੱਪਰ ਆਈ ਨੂੰ, ਬਹੁਤ ਟਾਈਮ ਲੱਗ ਗਿਆ ਇੱਥੇ ਤਾਂ ਮੈਨੂੰ ਸਫਾਈ ਕਰਦੀ ਨੂੰ। ਚਲੋ ਫਿਰ ਨੀਚੇ ਚੱਲਦੇ ਹਾਂ ਆਪਾਂ, ਨਾਲੇ ਕਰਦੇ ਹਾਂ ਪੌੜੀਆਂ ਦੀ ਸਫਾਈ। ਤੇ ਜੀ ਹੁਣ ਆਪਾਂ ਕਰਾਂਗੇ ਇੱਥੇ ਪੌੜੀਆਂ ਸਾਫ਼, ਤੇ ਥੱਲੇ ਜਾ ਕੇ ਦਿਖਾਵਾਂਗੇ ਤੁਹਾਨੂੰ ਵੰਸ਼ ਕੀ ਕਰਦੀ ਹੈ। ਹਨੇਰੀ ਬਹੁਤ ਪੈਣ ਕਰਕੇ ਮੈਨੂੰ ਬਹੁਤ ਟਾਈਮ ਲੱਗ ਗਿਆ। ਤੇ ਚਲੋ ਫਿਰ ਆਪਾਂ ਹੁਣ ਕਰਦੇ ਹਾਂ ਸਫਾਈ। ਸਫਾਈ ਲਗਭਗ ਸਾਰੀ ਮੇਰੀ ਕੰਪਲੀਟ ਹੋ ਚੁੱਕੀ ਹੈ। ਮੈਂ ਗਾਈਜ਼ ਗਿਆਰਾਂ ਵਜੇ ਉੱਪਰ ਆਈ ਸੀ ਤੇ ਮੈਨੂੰ ਬਾਰਾਂ ਸਾਢੇ ਬਾਰਾਂ ਹੋ ਗਏ ਉੱਪਰ ਕੰਮ ਕਰਦੇ ਨੂੰ। ਦੇਖ ਲਓ ਤੁਸੀਂ ਹੁਣ ਮੈਨੂੰ ਇੰਨਾ ਟਾਈਮ ਲੱਗ ਗਿਆ, ਇੰਨਾ ਜ਼ਿਆਦਾ ਲੇਟਾ ਸੀਗਾ। ਇੱਕ ਹੁਣ ਮੈਂ ਇੱਥੋਂ ਦੇਖੋ ਧੁੱਪ ਦਿਖਾਈ ਹੋਈ ਸੀਗੀ। ਮੌਸਮ ਮਿੰਟ ਵਿੱਚ ਚੇਂਜ ਹੋ ਜਾਂਦਾ ਹੈਗਾ। ਪਹਿਲਾਂ ਕਿੰਨਾ ਤੇਜ਼ ਮੀਂਹ ਸੀ ਤੇ ਹੁਣ ਕਿੰਨਾ ਗਰਮੀ ਕਿੰਨੀ। ਕਰਦੀ ਪੌੜੀਆਂ ਦੀ ਸਫਾਈ। ਤੇ ਆਜੋ ਫਿਰ ਹੁਣ ਆਪਾਂ ਦੇਖਦੇ ਹਾਂ ਵੰਸ਼ੂ ਕੀ ਕਰਦੀ ਆ। ਖੇਡਾਂ ਤਾਂ ਉਹਦੀਆਂ ਖਿਲਰੀਆਂ ਪਈਆਂ ਨੇ। ਵੰਸ਼ ਉਹ ਪਈ ਆ ਸੁੱਤੀ। ਆ ਦੇਖੋ, ਨਹੀਂ ਤਾਂ ਕੁਛ ਨਾ ਕੁਛ ਕਰਦੀ ਰਹਿੰਦੀ ਹੈ, ਬਹੁਤ ਘੱਟ ਸੌਂਦੀ ਹੈ ਸਾਰੇ ਦਿਨ ਦੇ ਵਿੱਚ। ਤੇ ਚਲੋ ਫਿਰ ਆਪਾਂ ਮਿਲਦੇ ਹਾਂ ਗਾਇਜ਼ ਅਗਲੇ ਵਲੌਗ ਦੇ ਵਿੱਚ। ਮੇਰੇ ਵੀਡੀਓ ਨੂੰ ਸਬਸਕ੍ਰਾਈਬ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਔਰ ਤੱਕ ਰੱਬ ਰਾਖਾ, ਧੰਨਵਾਦ।